ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ।
ਮੇਰਾ ਮੇਰਾ ਵੀ ਆਇਆ ਮੇਰਾ ਵੀ ਵੀਕਐਂਡ ਦਾ, ਤੇ ਉਹ ਕਹਿੰਦਾ ਕਿ ਅੱਜ ਆ ਜੀ ਫਿਰ ਵੀ।
ਅਸੀਂ ਠੀਕ ਠਾਕ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਵੀਡੀਓ ਤੇ ਜਾਣ ਤੋਂ ਪਹਿਲਾਂ ਜਿਨ੍ਹਾਂ ਵੀਰ ਭੈਣਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕੀਤਾ ਪੇਜ ਨੂੰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਨਹੀਂ ਕੀਤਾ ਜੀ, ਉਹ ਜੀ ਕਰ ਲੈਣ, ਤਾਂ ਕਿ ਇਟਲੀ ਦੀ ਕੋਈ ਵੀ ਨਿਊ ਅਪਡੇਟ ਹੋਵੇ ਇਟਲੀ ਦੇ ਪੇਪਰਾਂ ਨੂੰ ਲੈ ਕੇ ਜਾਂ ਕੋਈ ਵੀ ਹੋਰ ਤਰ੍ਹਾਂ ਦਾ ਤੁਸੀਂ ਡਾਕੂਮੈਂਟ ਵਗੈਰਾ ਤਿਆਰ ਕਰਨੇ ਹੋਣ, ਜੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਹਾਨੂੰ ਆਪਣੇ ਚੈਨਲ 'ਤੇ ਮਿਲ ਜੂਗੀ। ਇੰਨੀ ਦਿਨੀ ਆਪਾਂ ਥੋੜ੍ਹਾ ਜਿਹਾ ਬਿਜੀ ਸੀਗੇ ਅਤੇ ਤਾਂ ਕਰਕੇ ਜਿਹੜੇ ਵੀਰ ਭੈਣਾਂ ਦੇ ਕਮੈਂਟ ਆ ਆਪਾਂ ਰਿਪਲਾਈ ਨਹੀਂ ਕਰ ਪਾਏ, ਉਹਨਾਂ ਤੋਂ ਆਪਾਂ ਮਾਫੀ ਚਾਹੁੰਦੇ ਹਾਂ। ਅਤੇ ਅੱਜ ਵੀ ਮੈਨੂੰ ਐਮਰਜੈਂਸੀ 'ਚ ਵੀਡੀਓ ਬਣਾਉਣੀ ਪਈ ਅਤੇ ਇੱਥੇ ਹੀ ਸੀਗੀ ਮੈਂ ਰੈਸਟੋਰੈਂਟ 'ਤੇ। ਅਤੇ ਬਾਕੀ ਜਿਹੜੇ ਵੀਰ ਭੈਣਾਂ ਨੇ ਆਪਣੇ ਰੈਸਟੋਰੈਂਟ ਦੀ ਆਪਾਂ ਨੂੰ ਵਧਾਈਆਂ ਮੁਬਾਰਕਾਂ ਦਿੱਤੀਆਂ ਜੀ, ਉਹਨਾਂ ਦਾ ਆਪਾਂ ਦਿਲੋਂ ਬਹੁਤ ਧੰਨਵਾਦ ਕਰਦੇ ਹਾਂ। ਅਤੇ ਆਪਾਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਜਿਹੜੇ ਵੀ ਵੀਰ ਭੈਣ ਆਪਣਾ ਘਰ-ਬਾਰ ਛੱਡ ਕੇ ਇੱਧਰ ਬਾਹਰਲੇ ਦੇਸ਼ਾਂ 'ਚ ਆ ਕੇ ਵੱਸਦੇ ਆ ਅਤੇ ਸਾਰੇ ਇੱਥੇ ਆ ਕੇ ਤਰੱਕੀਆਂ ਕਰਨ ਅਤੇ ਪਰਮਾਤਮਾ ਸਭ ਦਾ ਸਾਥ ਦੇਵੇ। ਹਾਂਜੀ, ਅੱਜ ਦੀ ਆਪਾਂ ਵੀਡੀਓ ਸਿਰਫ ਤਿੰਨ ਚਾਰ ਮਿੰਟਾਂ ਦੀ ਮੈਂ ਬਣਾਉਂਗੀ, ਕਿਉਂਕਿ ਇੱਕ ਤਾਂ ਮੈਂ ਥੋੜ੍ਹਾ ਜਿਹਾ ਬਿਜੀ ਸੀ, ਬਾਕੀ ਆਪਣੇ ਜਿਹੜੇ ਕਮੈਂਟਾਂ ਦੇ ਆਨਸਰ ਆ ਅਤੇ ਉਹ ਆਪਾਂ ਕਿਸੇ ਦਿਨ ਫਿਰ ਵੀਡੀਓ ਬਣਾਵਾਂਗੇ। ਅਤੇ ਤੁਹਾਨੂੰ ਪਤਾ ਹੀ ਹੈ ਵੀ ਹੁਣ ਟਾਈਮ ਵਿੱਚੋਂ ਇੱਦਾਂ ਹੀ ਕੱਢਣਾ ਪਿਆ ਕਰੂਗਾ ਅਤੇ ਤੁਹਾਨੂੰ ਜਾਣਕਾਰੀ ਦੇਣ ਵਾਲੀ ਵੀ ਬਹੁਤ ਹੁੰਦੀ ਆ। ਅਤੇ ਪਰ ਹੁਣ ਅਸੀਂ ਥੋੜ੍ਹਾ ਜਿਹਾ ਬਿਜੀ ਹਾਂ ਇੱਧਰ, ਆਪਾਂ ਨਵਾਂ ਕੰਮ ਸਟਾਰਟ ਕੀਤਾ ਕਰਕੇ ਅਤੇ ਉਹਦੇ ਵਿੱਚ।
ਆਏਂ ਨੀ ਵੇਖਦੇ ਹੁੰਦੇ ਭੌਂਦੇ ਮਰਨ ਰੇਤਾ ਮੇਰੇ ਆਪਣੇ ਹਨਾ।
ਅਤੇ ਹੁਣ ਵੀ ਮੈਂ ਕਿਹਾ ਚਲੋ ਆਪਾਂ ਇੱਕ ਉਹ ਵੀ ਕਮੈਂਟ ਆਇਆ ਕਰਕੇ ਮੈਨੂੰ ਐਮਰਜੈਂਸੀ ਵੀਡੀਓ ਬਣਾਉਣੀ ਪਈ।
ਉਹਨਾਂ ਦਾ ਵੀ ਵੇਖਣ ਨੂੰ ਸੋਹਣਾ ਇਹ ਚੱਬਣਾ ਬਹੁਤ ਔਖਾ ਵਾ।
ਮੈਂ ਕਿਹਾ ਚਲੋ ਆਪਾਂ ਵੀਡੀਓ ਬਣਾ ਕੇ ਸਾਰੇ ਭੈਣ ਭਰਾਵਾਂ ਨੂੰ ਦੱਸ ਦਿੰਦੇ ਹਾਂ ਵੀ ਜਿਹੜੇ ਪੇਪਰ ਫਾਈਲਾਂ ਤਿਆਰ ਹੋਣੀਆਂ ਸੀਗੀਆਂ, ਉਹ ਸੱਤ ਦਸੰਬਰ ਲਾਸਟ ਡੇਟ ਸੀਗੀ ਰਾਤ ਨੂੰ ਅੱਠ ਵਜੇ ਤੱਕ, ਅਤੇ ਉਹ ਬੰਦ ਹੋ ਗਈਆਂ।
ਬਾਂਹ ਦੀ ਉਹ ਜਿਹੜੀਆਂ ਹੱਡੀਆਂ ਦੀ ਜਮਾਂ ਇੰਨਾ ਮੋਟਾ ਮੋਟਾ ਇਹ ਜਿੰਨਾ ਬਰੀਕ ਹੋਊਗਾ ਵੀ ਬਸ।
ਹੁਣ ਕਮੈਂਟ ਕੀ ਆਇਆ ਸੀਗਾ ਇੱਕ ਵੀਰ ਦਾ ਵੀ ਹੁਣ ਕਹਿੰਦੇ ਵੀ ਨੌ ਤੋਂ ਤੇਰ੍ਹਾਂ ਦਸੰਬਰ ਤੱਕ ਆ ਕੇ ਫੇਰ ਫਾਈਲਾਂ ਵੀ ਮਤਲਬ ਜਿਹੜੇ ਰਹਿ ਗਏ ਭਰਾ ਸਕਦੇ ਆ, ਵੀ ਕੀ ਭਰਾ ਸਕਦੇ?
ਪਰ ਜਦੋਂ ਉਹ ਸਾਈਜ਼ ਸਹੀ ਆ, ਬਸ ਇੱਥੇ ਉਹਨਾਂ ਹੀ ਪਤਾ ਨਹੀਂ ਆਪਣੇ ਉਹਨਾਂ ਦਾ
ਨਹੀਂ ਜੀ, ਹੁਣ ਤੁਸੀਂ ਕਿਸੇ ਦੀਆਂ ਗੱਲਾਂ ਵਿੱਚ ਨਾ ਆਇਓ। ਨੌ ਦਸੰਬਰ ਤੋਂ ਲੈ ਕੇ ਤੇਰ੍ਹਾਂ ਦਸੰਬਰ ਤੱਕ ਫੇਰ ਤੋਂ ਜਿਹੜੀ ਆ ਸਾਈਟ
ਇੱਕ ਜਣਾ ਦੁੱਧ ਵੀ ਪੀ ਜਾਂਦਾ ਰਹਿੰਦਾ ਸੀ ਉਹਦੇ ਨਾਲ।
ਕੀ ਕੀ ਕਰਦੇ ਸੀ?
ਉਹ ਓਪਨ ਮਤਲਬ ਉਹਨਾਂ ਲਈ ਹੋਣੀ ਆ ਜਿਹੜੀ ਵੀ ਚੈਕਿੰਗ ਵਾਸਤੇ, ਵੀ ਜੇ ਤੁਹਾਡੇ ਕੋਈ ਤੁਸੀਂ ਚੈੱਕ ਕਰ ਸਕਦੇ ਆ, ਤੁਸੀਂ ਨਹੀਂ ਮਤਲਬ ਜਿਹਤੋਂ ਵੀ ਤੁਸੀਂ ਭਰਾਏ ਆ, ਜਿਨ੍ਹਾਂ ਨੇ ਆਪਣੀ ਸਪੈਡ ਆਈਡੀ ਭਰੇ ਆ, ਉਹ ਚੈੱਕ ਕਰ ਸਕਦੇ ਆ ਵੀ ਤੁਸੀਂ ਜਿਹੜੇ ਡਾਕੂਮੈਂਟ ਚਾਹੀਦੇ ਸੀ ਉਹ ਪੂਰੇ ਲਾਏ ਆ, ਕੋਈ ਵਾਧ ਘਾਟ ਤਾਂ ਨਹੀਂ ਗੀ ਡਾਕੂਮੈਂਟਾਂ 'ਚ।
ਤੁਹਾਡੇ ਬਾਕੀ ਮਿੱਟੀ ਜੇ ਸੌਣ ਹੁੰਦਾ ਤੇ ਗਰਮੀ ਹੋ ਗਈ। ਤੇ ਆਹੋ ਇੱਥੇ ਵੇਖੀ ਨਹੀਂ ਹੁੰਦੀ।
ਅਤੇ ਉਹ ਫਿਰ ਉਹਨਾਂ ਨੇ, ਸੋਰੀ ਜੀ ਪਿੱਛੇ ਕਿਉਂਕਿ ਕੰਮ ਕਰੀ ਜਾਂਦੇ ਮੁੰਡੇ ਰੈਸਟੋਰੈਂਟ 'ਤੇ ਅਤੇ ਆਵਾਜ਼ ਆ ਰਹੀ ਆ। ਅਤੇ ਉਹ ਕਹਿੰਦੇ ਵੀ ਕੋਈ ਵੀ ਉਹ ਉਹਦੇ ਲਈ ਉਹਨਾਂ ਨੇ ਸਾਈਡ ਓਪਨ ਕਰਨੀ ਆ ਨੌ ਤੋਂ ਤੇਰ੍ਹਾਂ ਤੱਕ, ਸਿਰਫ ਤੇਰ੍ਹਾਂ ਤਰੀਕ ਤੱਕ। ਉਸ ਤੋਂ ਬਾਅਦ ਨਹੀਂ। ਜੇ ਕਿਸੇ ਦਾ ਗਲਤ ਆ ਤਾਂ ਉਹ ਜਿਹੜੇ ਪੇਪਰ ਆ, ਜੇ ਕੋਈ ਵਾਧ ਘੱਟ ਹੋਈ ਨਾ ਲੱਗਾ ਹੋਇਆ, ਉਹ ਵੀ ਪੇਪਰ ਆ ਜਿਹੜੇ ਤੁਹਾਡੇ ਕਲਿੱਕ ਨਹੀਂ ਹੋਣਗੇ। ਅਤੇ ਬਾਕੀ ਜੇ ਤੁਸੀਂ ਵੀ ਮਤਲਬ ਸੱਤ ਤਰੀਕ ਤੱਕ ਜਿਹਦੀ ਵੀ ਫਾਈਲ ਤਿਆਰ ਹੋ ਗਈ ਆ, ਰਾਤ ਨੂੰ ਅੱਠ ਵਜੇ ਤੱਕ ਫੋਰਮ ਭਰਿਆ ਗਿਆ, ਅਤੇ ਉਹੀ ਫਾਈਲ ਆ ਜਿਹੜੀ ਬਸ ਇੱਕ ਵਾਰੀ ਚੈਕਿੰਗ ਹੋ ਕੇ ਉਹ ਆਪ ਚੈੱਕ ਕਰ ਸਕਦੇ ਆ ਜਿਹਨੇ ਭਰਾਏ ਆ ਤੁਹਾਡੇ, ਅਤੇ ਉਹੀ ਕਲਿੱਕ ਹੋਣਗੇ।
ਉਹ ਕੋਈ ਅੱਠ ਦਸ
ਕਲਿੱਕ ਡੇਟ ਤੁਹਾਨੂੰ ਪਤਾ ਹੀ ਆ ਵੀ ਜਨਵਰੀ ਅਤੇ ਫਰਵਰੀ 'ਚ, ਜਨਵਰੀ ਅਠਾਰਾਂ ਨੂੰ ਤਾਂ ਹੈਗੇ ਆ ਵੀ ਆ ਜਿਹੜੇ ਸੀਜ਼ਨ ਪੇਪਰ ਹੁੰਦੇ ਆ ਨੌ ਮਹੀਨੇ ਵਾਲੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਅਤੇ ਫਰਵਰੀ ਦੇ ਵਿੱਚ ਆ ਜਿਹੜੇ ਸਾਲ ਵਾਲੇ। ਇਹ ਵੀ ਬਹੁਤ ਵੀਰਾਂ ਨੂੰ ਕਨਫਿਊਜ਼ਨ ਆ, ਵੀਰ ਕਮੈਂਟ ਕਰਦੇ ਆ ਜੀ ਪਹਿਲਾਂ ਕਿਹੜੇ ਪੇਪਰ ਕਲਿੱਕ ਹੋਣੇ ਆ। ਹਮੇਸ਼ਾ ਪਹਿਲਾਂ ਜਿਹੜੇ ਨੌ ਮਹੀਨੇ ਵਾਲੇ ਹੁੰਦੇ, ਜਿਹੜੇ ਸੀਜ਼ਨ ਪੇਪਰ ਆਪਾਂ ਨੂੰ ਕਹਿ ਦਿੰਦੇ ਆ, ਉਹੀ ਕਲਿੱਕ ਹੁੰਦੇ। ਅੱਗੇ ਇਹਨਾਂ ਦਾ ਗੈਪ ਥੋੜ੍ਹਾ ਹੁੰਦਾ ਵਾ, ਦੋ ਚਾਰਾਂ ਦਿਨਾਂ ਦਾ ਹੀ ਹੁੰਦਾ, ਅਤੇ ਹੁਣ ਇਹਨਾਂ ਨੇ ਗੈਪ ਜ਼ਿਆਦਾ ਪਾ ਲਿਆ ਵਾ, ਬਸ ਵੀਹ ਪੱਚੀ ਕੁ ਦਿਨ ਦਾ ਗੈਪ ਆ ਵਿੱਚ, ਅਤੇ ਉਹ ਬਸ ਫਿਰ ਓਪਨ ਵੀ ਮਤਲਬ ਉੱਦਣ ਕਲਿੱਕ ਹੋਣਗੇ।
ਹੋਰ ਪੈਸੇ ਕਰਨ ਦੀ ਤਾਂ ਨੀ ਲੋੜ, ਹੋਰ ਪੈਸੇ ਹੋਣੇ ਕਰਨ ਦੀ ਨੀ ਲੋੜ।
ਅਤੇ ਠੀਕ ਆ ਜੀ, ਇਹ ਆਪਾਂ ਹੁਣ ਤੁਹਾਨੂੰ ਫੇਰ ਤੋਂ ਦੁਹਰਾ ਦਿੰਦੇ ਹਾਂ ਵੀ ਕੋਈ ਵੀ ਵੀਰ ਭੈਣ ਹੁਣ ਜੇ ਕੋਈ ਤੁਹਾਨੂੰ ਕਹਿੰਦਾ ਤੁਹਾਡੇ ਪੇਪਰ ਭਰਾ ਦਾਂਗੇ, ਜਾਂ ਤੁਸੀਂ ਚਾਹੁੰਦੇ ਆ ਕਿਸੇ ਨੂੰ ਤੁਸੀਂ ਕਹੋ ਸਾਡੇ ਪੇਪਰ ਭਰਾ ਦਿਓ, ਅਗਲਾ ਤੁਹਾਨੂੰ ਕਹੂਗਾ ਵੀ ਨਹੀਂ ਹੁਣ ਨਹੀਂ ਭਰੇ ਜਾਣੇ।
ਇਹਨੂੰ ਤੇ ਸ਼ੁੱਧ ਨਹੀਂ ਕਰਨਾ ਸੀਗਾ।
ਤੁਸੀਂ ਇਸ ਗੱਲ ਨੂੰ ਆਏਂ ਨਾ ਕਿਹੋ ਵੀ ਖਾਨੀ ਸਾਨੂੰ ਸੱਦਣ ਮਾਰਾ ਕਹਿੰਦੇ ਆ ਵੀ ਜਾਂ ਕਿਸੇ ਰਿਸ਼ਤੇਦਾਰ ਨੂੰ ਕਹਿੰਦੇ ਆ ਜਾਂ ਕਿਵੇਂ ਆ।
ਕੱਲ ਇਹ
ਨਹੀਂ, ਹੁਣ ਕੋਈ ਨਹੀਂ ਭਰਾ ਸਕਦਾ ਤੁਹਾਡੇ ਪੇਪਰ, ਅਤੇ ਜੇ ਤੁਸੀਂ ਕਿਸੇ ਤੋਂ ਰਿਸ਼ਤੇਦਾਰ ਤੋਂ ਭਰਵਾਉਣਾ ਚਾਹੁੰਦੇ, ਉਹ ਵੀ ਨਹੀਂ ਭਰਵਾ ਸਕਦਾ ਕਿਸੇ ਨਾਲ ਗੱਲ ਕਰਕੇ, ਅਤੇ ਜਾਂ ਕੋਈ ਤੁਹਾਨੂੰ ਏਜੰਟ ਜਾਂ ਕੋਈ ਹੋਰ ਕਹਿੰਦਾ ਤੁਹਾਡੇ ਪੇਪਰ ਹੁਣ ਭਰਾ ਦਿੰਦੇ ਆ, ਅਤੇ ਉਹ ਵੀ ਨਹੀਂ ਭਰਾ ਸਕਦਾ।
ਲੱਕੜੀ ਪੀਂਸੇ।
ਹਾਂ, ਉਹ ਜਿਹੜੇ ਪੇਪਰ ਭਰਵਾ ਸਕਦੇ ਜਿਹਦਾ ਵਾਧੂ ਕੋਟਾ ਆਪਾਂ ਨੂੰ ਮਿਲਿਆ ਦਸ ਹਜ਼ਾਰ, ਉਹ ਹਮੇਸ਼ਾ ਲਈ ਓਪਨ ਆ ਬਈ।
ਅੱਛਾ, ਉਹ ਫਿਰ ਸਾਰੀ ਚੱਲ ਇਹ ਆਪਾਂ ਮੈਂ
ਉਹ ਆਪਾਂ ਤੁਹਾਨੂੰ ਵਿਸਤਾਰ ਦੇ ਨਾਲ ਫੇਰ ਵੀਡੀਓ ਬਣਾ ਕੇ ਫਿਰ ਦੱਸਾਂਗੇ ਵੀ ਉਹ ਪੇਪਰ ਆਪਾਂ ਕਿਹੜੇ ਜਿਹੜੇ ਕਦੋਂ ਭਰਾ ਸਕਦੇ ਹਾਂ, ਕਿਤੇ ਵੀ ਭਰਾ ਸਕਦੇ ਹਾਂ, ਅਤੇ ਉਹਦੇ ਲਈ ਆਪਾਂ ਨੂੰ ਕੀ ਕੀ ਕਰਨਾ ਪੈਂਦਾ, ਜਿਹੜੇ ਇੱਥੋਂ ਭਰਾਉਂਦੇ ਆ ਪੇਪਰ ਉਹਨਾਂ ਨੂੰ ਕੀ ਕੀ ਕਰਨਾ ਪੈਂਦਾ ਵਾ।
ਉਹ ਰੱਖਿਆ ਆਪਾਂ ਆਪਣੇ ਹਿੱਸੇ ਵਗੈਰਾ। ਕਿਹਦਾ ਸਮਾਨ ਆਪਣਾ ਰੱਖ ਲਾਂਗੇ ਇਹ ਤਾਂ ਮੈਂ ਤੈਨੂੰ ਕੱਲ ਨੂੰ।
ਉਹ ਪੇਪਰ ਜਿਹੜਾ ਕੋਟਾ ਮਿਲਿਆ ਵੀ ਤੁਹਾਨੂੰ ਪਹਿਲਾਂ ਆਪਾਂ ਪਿਛੇ ਵੀਡੀਓ 'ਚ ਦੱਸਿਆ ਵੀ ਹੋਇਆ ਵਾ ਬਈ ਉਹ ਜਿਹੜਾ ਵਾਧੂ ਕੋਟਾ ਹੁੰਦਾ ਹਮੇਸ਼ਾ ਭਰਾ ਸਕਦੇ ਬਜ਼ੁਰਗਾਂ ਵਾਸਤੇ ਆ, ਅਤੇ ਉਹ ਆਪਾਂ ਤੁਹਾਡੇ ਨਾਲ ਫਿਰ ਪੂਰੀ ਵਿਸਤਾਰ ਨਾਲ ਫਿਰ ਤੁਹਾਨੂੰ ਦੱਸ ਦਾਂਗੇ। ਜਿਹੜੇ ਵੀਰ ਭੈਣ ਜਾਣਨਾ ਚਾਹੁੰਦੇ ਆ ਕਮੈਂਟ ਕਰ ਦਿਓ, ਆਪਾਂ ਸਪੈਸ਼ਲ ਵੀਡੀਓ ਬਣਾ ਕੇ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦੇ ਦਾਂਗੇ। ਬਸ ਅੱਜ ਦੀ ਤਾਂ ਆਪਣੀ ਵੀਡੀਓ ਸਿਰਫ ਆਪਾਂ ਕਮੈਂਟ ਪੜ੍ਹੇ ਸੀਗੇ ਅਤੇ ਆਪਾਂ ਕਿਹਾ ਚਲੋ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਅਤੇ ਹੁਣ ਮੈਂ ਵਿੱਚ ਬਿਜੀ ਸੀ, ਥੋੜ੍ਹਾ ਟਾਈਮ ਕੱਢ ਕੇ ਮੈਂ ਕਿਹਾ ਚਲੋ ਮੈਂ ਪੰਜ ਦਸ ਮਿੰਟ ਦੀ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਟਾਈਮ ਜ਼ਿਆਦਾ ਹੋ ਗਿਆ। ਅਤੇ ਠੀਕ ਆ ਜੀ, ਹੁਣ ਫਿਰ ਮੈਂ ਵੀ ਲੱਗਣਾ ਕੰਮ 'ਤੇ, ਅਤੇ ਮਿਲਾਂਗੇ ਆਪਾਂ ਫਿਰ ਅਗਲੀ ਵੀਡੀਓ 'ਚ ਕੋਈ ਲੈ ਕੇ ਨਵੀਂ ਅਪਡੇਟ। ਜਿਹੜੇ ਵੀਰ ਭੈਣਾਂ ਦੇ ਕਮੈਂਟ ਰਹਿ ਗਏ ਆ ਅਤੇ ਉਹਨਾਂ ਦਾ ਆਪਾਂ ਦੇਖੋ ਮਾੜਾ ਜਿਹਾ, ਅਤੇ ਉਹਨਾਂ ਦਾ ਆਪਾਂ ਫਿਰ ਆਪਾਂ ਤੁਹਾਨੂੰ ਰਿਪਲਾਈ ਕਰ ਦਾਂਗੇ। ਠੀਕ ਆ ਜੀ, ਬਾਏ ਬਾਏ।